ਅੱਜ ਕੱਲ੍ਹ ਪੰਜਾਬ 'ਚ ਇੱਕ ਹੋਰ ਪੱਛਮੀ ਗੜਬੜ ਸਰਗਰਮ ਨਜ਼ਰ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਵਿੱਚ ਮੀਂਹ ਵੇਖਣ ਨੂੰ ਮਿਲ ਰਿਹਾ ਹੈ। ਬੀਤੇ ਦਿਨੀਂ ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਵਿੱਚ ਗੜੇਮਾਰੀ ਵੀ ਵੇਖਣ ਨੂੰ ਮਿਲੀ ਸੀ। ਹੁਣ ਇੱਕ ਹੋਰ ਪੱਛਮੀ ਗੜਬੜ ਪੰਜਾਬ 'ਚ ਸਰਗਰਮ ਹੈ, ਜਿਸ ਦੇ ਕਰਕੇ ਉਨੱਤੀ ਅਤੇ ਤੀਹ ਅਪ੍ਰੈਲ ਨੂੰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਮੌਸਮ ਵਿਭਾਗ ਵੱਲੋਂ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਮੌਸਮ ਵਿਭਾਗ ਦੀ ਜਾਣਕਾਰੀ ਮੁਤਾਬਕ ਇੰਨੀ ਦਿਨੀਂ ਪੰਜਾਬ 'ਚ ਤੇਜ਼ ਹਵਾਵਾਂ ਚੱਲਦੀਆਂ ਰਹਿਣਗੀਆਂ, ਤਾਪਮਾਨ ਆਮ ਨਾਲੋਂ ਘੱਟ ਰਹੇਗਾ, ਜਿਸ ਨਾਲ ਗਰਮੀ ਤੋਂ ਰਾਹਤ ਮਿਲੀ ਰਹੇਗੀ। ਸਵੇਰੇ ਅਤੇ ਸ਼ਾਮ ਵੇਲੇ ਠੰਡਕ ਮਹਿਸੂਸ ਹੋਵੇਗੀ। ਗਰਮੀ ਤੋਂ ਨਿਜਾਤ ਦੇ ਨਾਲ-ਨਾਲ ਇਹ ਮੀਂਹ ਕਣਕ ਦੀਆਂ ਫਸਲਾਂ ਲਈ ਨੁਕਸਾਨਦਾਇਕ ਦੱਸਿਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਹੋਈਆਂ ਬਰਸਾਤਾਂ ਨਾਲ ਵੀ ਕਈ ਇਲਾਕਿਆਂ 'ਚ ਪੱਕੀ ਹੋਈ ਕਣਕ ਦਾ ਭਾਰੀ ਨੁਕਸਾਨ ਹੋ ਗਿਆ ਅਤੇ ਹੁਣ ਜੇਕਰ ਦੁਬਾਰਾ ਮੀਂਹ ਪੈਂਦਾ ਹੈ ਤਾਂ ਉਹਨਾਂ ਕਣਕ ਦੀਆਂ ਫਸਲਾਂ 'ਤੇ ਹੋਰ ਵੀ ਮਾਰ ਪੈ ਸਕਦੀ ਹੈ। ਮੌਸਮ ਵਿਭਾਗ ਨੇ ਕਿਸਾਨਾਂ ਨੂੰ ਇਹ ਸਲਾਹ ਦਿੱਤੀ ਹੈ ਕਿ ਮੌਸਮ ਦੇ ਅਨੁਸਾਰ ਹੀ ਕਣਕ ਦੀ ਵਾਢੀ ਦੀ ਯੋਜਨਾ ਬਣਾਈ ਜਾਵੇ। ਜੇਕਰ ਕਣਕ ਵੱਢ ਲਈ ਗਈ ਹੈ ਤਾਂ ਉਸ ਨੂੰ ਨਾਲ ਦੀ ਨਾਲ ਸੰਭਾਲ ਲਿਆ ਜਾਵੇ, ਤਾਂ ਜੋ ਮੀਂਹ ਨਾਲ ਵੱਢੀ ਹੋਈ ਕਣਕ ਦੀ ਫਸਲ ਦਾ ਵੀ ਨੁਕਸਾਨ ਨਾ ਹੋਵੇ ਅਤੇ ਇਸ ਨੁਕਸਾਨ ਤੋਂ ਬਚਿਆ ਜਾ ਸਕੇ। ਮੌਸਮ ਵਿਭਾਗ ਨੇ ਇਹ ਵੀ ਦੱਸਿਆ ਕਿ ਇਸ ਪੱਛਮੀ ਗੜਬੜ ਤੋਂ ਬਾਅਦ ਪੰਜਾਬ ਸੂਬੇ 'ਚ ਮੌਸਮ ਸਾਫ਼ ਹੋ ਸਕਦਾ ਹੈ, ਜਿਸ ਦੇ ਨਾਲ ਮਈ ਮਹੀਨੇ ਦੀ ਸ਼ੁਰੂਆਤ ਤੋਂ ਹੀ ਤਾਪਮਾਨ ਵਿੱਚ ਵਾਧਾ ਦਰਜ ਕੀਤਾ ਜਾ ਸਕਦਾ ਹੈ, ਜਿਸ ਨਾਲ ਸੂਬੇ 'ਚ ਗਰਮੀ ਆਪਣਾ ਜ਼ੋਰ ਵਿਖਾ ਸਕਦੀ ਹੈ। ਪਰ ਫਿਲਹਾਲ ਮੌਸਮ ਵਿਭਾਗ ਵੱਲੋਂ ਜੋ ਮੀਂਹ ਦੀ ਭਵਿੱਖਬਾਣੀ ਉਨੱਤੀ ਅਤੇ ਤੀਹ ਅਪ੍ਰੈਲ ਨੂੰ ਕੀਤੀ ਗਈ ਹੈ, ਉਹ ਕਿੰਨਾ ਕਿੰਨਾ ਇਲਾਕਿਆਂ 'ਚ ਆਪਣਾ ਅਸਰ ਵਿਖਾਉਂਦੀ ਹੈ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। Bureau report, Punjabi news box.